ਦੋਸਤੋ, ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬਹੁਤ ਹੀ ਰੋਚਕ ਕਹਾਣੀ ਤੇ ਇਹਨੂੰ ਪੂਰੀ ਜ਼ਰੂਰ ਸੁਣਿਓ। ਤੇ ਜਿਹੜੇ ਇਹਦੇ ਵਿੱਚ ਤਿੰਨ ਸਵਾਲ ਪੁੱਛੇ ਗਏ ਨੇ ਨਾ, ਉਹ ਆਪਦੇ ਅੰਦਰੋਂ ਵੀ ਲੱਭਣ ਦੀ ਕੋਸ਼ਿਸ਼ ਕਰਿਓ। ਆਪਣੀ ਨਿੱਜੀ ਜ਼ਿੰਦਗੀ ਨਾਲ ਰਿਲੇਟਡ ਨੇ ਸਾਰੇ ਸਵਾਲ, ਆਪਣੀ ਨਿੱਜੀ ਜ਼ਿੰਦਗੀ ਨਾਲ ਸੰਬੰਧਿਤ ਨੇ। ਕਹਿੰਦੇ ਨੇ ਇੱਕ ਵਾਰ ਨਾ ਇੱਕ ਰਾਜੇ ਦਾ ਦਰਬਾਰ ਬਹੁਤ ਸੋਹਣਾ ਸਜਿਆ ਹੋਇਆ ਸੀ। ਉਸ ਦਿਨ ਬਹੁਤ ਚਹਿਲ ਪਹਿਲ ਸੀ, ਰੌਣਕ ਸੀ। ਰਾਜਾ ਉਸ ਦਿਨ ਬਹੁਤ ਖੁਸ਼ ਸੀਗਾ, ਦਰਬਾਰ ਲੱਗਾ ਹੋਇਆ ਸੀ। ਰਾਜੇ ਨੇ ਨਾ ਆਪਦੇ ਵਜ਼ੀਰ ਨੂੰ ਸੱਦਿਆ। ਉਹ ਵਜ਼ੀਰ ਨੂੰ ਆਂਹਦਾ, ਮੈਂ ਨਾ ਤੇਰੇ ਕੰਮ ਤੋਂ ਬਹੁਤ ਖੁਸ਼ ਹਾਂ ਤੇ ਤੂੰ ਮੰਗ ਜੇ ਕੁਛ ਮੰਗਣਾ, ਕੀ ਤੇਰੀ ਇੱਛਾ ਹੈ ਦੱਸ। ਵਜ਼ੀਰ ਕਹਿੰਦਾ ਵੀ ਨਹੀਂ ਰਾਜਾ ਜੀ, ਬਹੁਤ ਕੁਛ ਹੈ, ਕੋਈ ਜ਼ਰੂਰਤ ਨਹੀਂ ਹੈ ਮੰਗਣ ਦੀ, ਸਭ ਕੁਛ ਹੈਗਾ। ਉਹ ਆਂਹਦਾ, ਨਹੀਂ, ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ, ਤੂੰ ਇੰਨਾ ਕੰਮ ਕਰਕੇ ਆਪਣਾ ਰਾਜ ਭਾਗ ਇੰਨਾ ਵਧਾਇਆ ਹੈ ਤੇ ਮੰਗ ਕੀ ਮੰਗਦਾ, ਤੇਰੀ ਇੱਛਾ ਕੀ ਹੈ? ਵਜ਼ੀਰ ਨਾ ਗੋਡਿਆਂ ਭਾਰ ਬੈਠ ਗਿਆ। ਉਹ ਆਂਹਦਾ, ਮਹਾਰਾਜ, ਤੁਹਾਡੀ ਸਲਤਨਤ ਨਾ ਜਿਹੜੀ ਬਹੁਤ ਵਧੀਆ ਹੈ, ਤੁਹਾਡੀ ਸਲਤਨਤ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਸੋਹਣੀ ਹੈ। ਕਈ ਵਾਰ ਮੇਰੇ ਮਨ 'ਚ ਆਉਂਦਾ ਹੈ ਵੀ ਜੇ ਇਹਦਾ ਦਸਵਾਂ ਹਿੱਸਾ ਵੀ ਮੇਰੇ ਕੋਲ ਹੋਵੇ ਨਾ, ਤੇ ਮੈਂ ਦੁਨੀਆ ਦਾ ਖੁਸ਼ਕਿਸਮਤ ਇਨਸਾਨ ਬਣ ਜਾਂ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਾ ਰਵੇ। ਰਾਜਾ ਕਹਿੰਦਾ, ਅੱਛਾ, ਇਹ ਗੱਲ ਹੈ। ਰਾਜਾ ਕਹਿੰਦਾ, ਤੂੰ ਐਂ ਕਰ, ਤੈਨੂੰ ਅੱਧੀ ਸਲਤਨਤ ਦੇ ਦਿਆਂਗਾ। ਵਜ਼ੀਰ ਕਹਿੰਦਾ ਵੀ ਇਹ ਕਿਵੇਂ ਹੋ ਸਕਦਾ? ਰਾਜਾ ਕਹਿੰਦਾ ਵੀ ਤੈਨੂੰ ਵਚਨ ਦਿੱਤਾ ਹੈ। ਰਾਜੇ ਨੇ ਨਾ ਆਪਦੇ ਅਹਿਲਕਾਰਾਂ ਨੂੰ ਹੁਕਮ ਲਿਖਣ ਦਾ ਆਦੇਸ਼ ਦਿੱਤਾ। ਉਹ ਕਹਿੰਦਾ ਵੀ ਇੱਕ ਹੁਕਮ ਲਿਖੋ ਕਿ ਵਜ਼ੀਰ ਨੂੰ ਅੱਧੀ ਸਲਤਨਤ ਦਿਆਂਗਾ ਮੈਂ, ਤੇ ਦੂਜਾ ਹੁਕਮ ਉਹਨੇ ਦੇ ਦਿੱਤਾ ਵੀ ਇਹਦਾ ਨਾ ਸਿਰ ਕਲਮ ਕਰ ਦਿਆਂਗਾ ਮੈਂ ਅਗਲੇ ਹੁਕਮ 'ਚ। ਵਜ਼ੀਰ ਬੜਾ ਹੈਰਾਨ ਪਰੇਸ਼ਾਨ ਵੀ ਇਹ ਕੀ ਬਣਿਆ ਹੈ। ਰਾਜੇ ਨੇ ਦੋ ਹੁਕਮ ਲਿਖਵਾ ਲਏ। ਇੱਕ ਤਾਂ ਲਿਖਵਾ ਲਿਆ ਵੀ ਇਹਨੂੰ ਅੱਧੀ ਸਲਤਨਤ ਦਿਆਂਗਾ ਮੈਂ, ਦੂਜਾ ਲਿਖਾ ਲਿਆ ਵੀ ਇਹਨੂੰ ਨਾ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਜੇ ਇਹਨੇ ਉਹ ਤਿੰਨ ਸਵਾਲਾਂ ਦੇ ਜਵਾਬ ਨਾ ਦਿੱਤੇ ਤੇ ਇਹਦਾ ਸਿਰ ਕਲਮ ਕਰ ਦਿੱਤਾ ਜਾਊਗਾ। ਰਾਜੇ ਦਾ ਪਹਿਲਾ ਸਵਾਲ ਸੀ, ਕਹਿੰਦਾ ਵੀ ਆਪਣੀ ਜ਼ਿੰਦਗੀ 'ਚ ਜਿਹੜੀ ਸਭ ਤੋਂ ਵੱਡੀ ਸੱਚਾਈ ਹੈ ਉਹ ਕੀ ਹੈ? ਤੇ ਰਾਜੇ ਦਾ ਦੂਜਾ ਸਵਾਲ ਸੀ ਵੀ ਜ਼ਿੰਦਗੀ 'ਚ ਸਭ ਤੋਂ ਵੱਡਾ ਧੋਖਾ ਕੀ ਹੈ? ਤੇ ਤੀਜਾ ਸਵਾਲ ਜਿਹੜਾ ਰਾਜੇ ਨੇ ਕੀਤਾ ਵੀ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਜ਼ੋਰੀ ਕੀ ਹੈ?
ਉਹਨੇ ਦੋਵੇਂ ਹੁਕਮ ਉੱਥੇ ਰੱਖ ਤੇ ਰਾਜੇ ਨੇ। ਵਜ਼ੀਰ ਨੂੰ ਕਹਿੰਦਾ ਵੀ ਦੇਖ ਲੈ, ਤੈਨੂੰ ਹੁਣ ਕੀ ਮਨਜ਼ੂਰ ਹੈ। ਵਜ਼ੀਰ ਨੇ ਸੋਚਿਆ, ਹੈਰਾਨੀ ਤੇ ਪਰੇਸ਼ਾਨੀ ਦੋਵਾਂ 'ਚ ਪੈ ਗਏ। ਫਿਰ ਉਹਦੇ ਮਨ 'ਚ ਲਾਲਚ ਆ ਗਿਆ। ਉਹਨੇ ਦੋਵੇਂ ਹੁਕਮ ਚੁੱਕ ਲਏ। ਰਾਜੇ ਨੇ ਆਖਿਆ ਵੀ ਤੇਰੇ ਕੋਲ ਤੀਹ ਦਿਨ ਦਾ ਸਮਾਂ ਹੈ, ਤੀਹ ਦਿਨਾਂ 'ਚ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਦੇ ਦੇ ਤੇ ਤੇਰੀ ਜਾਨ ਵੀ ਬਖਸ਼ੀ ਜਾਊਗੀ ਤੇ ਤੈਨੂੰ ਅੱਧੀ ਸਲਤਨਤ ਦਾ ਮਾਲਕ ਬਣਾ ਦਿੱਤਾ ਜਾਊਗਾ। ਹੁਣ ਵਜ਼ੀਰ ਨੇ ਉਹ ਦੋਵੇਂ ਹੁਕਮ ਚੁੱਕੇ ਤੇ ਉੱਥੋਂ ਦੌੜ ਪਿਆ, ਕਿਉਂਕਿ ਰਾਜੇ ਨੇ ਉਹਨੂੰ ਕਹਿ ਦਿੱਤਾ ਵੀ ਤੇਰਾ ਅੱਜ ਤੋਂ ਸਮਾਂ ਸ਼ੁਰੂ ਹੈ। ਹੁਣ ਵਜ਼ੀਰ ਨੇ ਨਾ ਸ਼ਾਮ ਨੂੰ ਆਪਦੇ ਰਾਜ ਦੇ ਵਿੱਚ ਸਾਰੇ ਵਿਦਵਾਨ, ਬੁੱਧੀਜੀਵੀ, ਸਿਆਣੇ ਲੋਕ ਇਕੱਠੇ ਕਰ ਲਏ। ਉਹਨਾਂ ਸਾਰਿਆਂ ਅੱਗੇ ਤਿੰਨ ਸਵਾਲ ਰੱਖ ਤੇ। ਰਾਤ ਭਰ ਬਹਿਸ ਚੱਲੀ, ਕੋਈ ਫਾਇਦਾ ਨਾ ਹੋਇਆ, ਤਸੱਲੀ ਬਖਸ਼ ਜਵਾਬ ਨਾ ਮਿਲਿਆ। ਏਦਾਂ ਹੀ ਵਜ਼ੀਰ ਗਿਣਤੀ ਵਧਾਉਂਦਾ ਗਿਆ ਲੋਕਾਂ ਦੀ ਵੀ ਸ਼ਾਇਦ ਕਿਤੋਂ ਕੋਈ ਜਵਾਬ ਮਿਲ ਜਾਏ, ਪਰ ਉਹਦੀ ਤਸੱਲੀ ਨਾ ਹੋਈ। ਆਖਰ ਉਹ ਦੋਵੇਂ ਹੁਕਮ ਉਹਨੇ ਆਪਦੇ ਕੋਲ ਫੜੇ ਤੇ ਉੱਥੋਂ ਤੁਰ ਪਿਆ ਕਿਸੇ ਦੂਜੇ ਰਾਜ 'ਚ ਜਾਣ ਵਾਸਤੇ। ਉਹ ਦੂਜੇ ਰਾਜ 'ਚ ਗਿਆ, ਉੱਥੇ ਵੀ ਬਥੇਰੀ ਉਹਨੇ ਪੁੱਛ-ਗਿੱਛ ਕੀਤੀ, ਪਰ ਉਹਨੂੰ ਉਹਦੇ ਸਵਾਲਾਂ ਦੇ ਜਵਾਬ ਨਾ ਮਿਲੇ। ਘੁੰਮਦਿਆਂ ਫਿਰਦਿਆਂ ਨਾ ਭੁੱਖ ਦੀ, ਨਾ ਤ੍ਰੇਹ ਦੀ, ਨਹਾਉਣ ਦੀ, ਧੋਣ ਦੀ ਭੁੱਲ ਗਿਆ ਉਹ। ਉਹਦਾ ਸ਼ਾਹੀ ਲਿਬਾਸ ਪਾਟ ਗਿਆ, ਪੱਗ ਢਿੱਲੀ ਹੋ ਕੇ ਉਹਦੇ ਗਲ 'ਚ ਪੈ ਗਈ, ਜੁੱਤੀ ਪਾਟ ਗਈ, ਪੈਰਾਂ 'ਚ ਛਾਲੇ ਹੋ ਗਏ। ਤੇ ਆਖਰ ਨਾ ਉਹ ਆਖਰੀ ਦਿਨ ਵੀ ਆ ਗਿਆ ਜਿੱਦਣ ਰਾਜੇ ਨੇ ਦਰਬਾਰ 'ਚ ਪੇਸ਼ ਹੋਣਾ ਸੀ। ਆਖਰ ਉਹ ਨਿਰਾਸ਼ ਹੋ ਕੇ ਨਾ ਰਾਜ ਦੀਆਂ ਕੱਚੀਆਂ ਸੁੰਨੀਆਂ ਗਲੀਆਂ 'ਚ ਘੁੰਮਣ ਡਿਆ ਸੀਗਾ। ਉਦੋਂ ਉਹਦੀ ਨਜ਼ਰ ਇੱਕ ਨਾ ਕੁਟੀਆ ਤੇ ਪਈ। ਉੱਥੇ ਇੱਕ ਸਾਧੂ ਬੈਠਾ ਹੋਇਆ ਸੀ। ਉਹ ਸੁੱਕੀ ਰੋਟੀ ਨੂੰ ਨਾ ਪਾਣੀ 'ਚ ਡੁਬੋ ਡੁਬੋ ਕੇ ਖਾਣ ਡਿਆ ਸੀ। ਤੇ ਉਸੇ ਸਾਧੂ, ਉਸੇ ਫਕੀਰ ਦੇ ਕੋਲ ਨਾ ਇੱਕ ਕੁੱਤਾ, ਕੌਲੇ 'ਚ ਦੁੱਧ ਪਾਇਆ ਹੋਇਆ ਸੀ ਉਹਦੇ, ਤੇ ਉਹ ਸੜਪ ਸੜਪ ਕਰਕੇ ਉਹਨੂੰ ਲੱਕੀ ਜਾਣ ਡਿਆ ਸੀਗਾ, ਦੁੱਧ ਪੀਣ ਡਿਆ ਸੀਗਾ। ਉਸ ਫਕੀਰ ਨੇ ਵਜ਼ੀਰ ਨੂੰ ਆਵਾਜ਼ ਮਾਰੀ, ਕਹਿੰਦਾ, ਵਜ਼ੀਰ ਆਜ਼ਮ, ਤੁਸੀਂ ਇਸ ਜਗ੍ਹਾ ਤੁਸੀਂ ਇਸ ਜਗ੍ਹਾ ਕਿਉਂ ਆਏ ਹੋ? ਨਾਲੇ ਤੁਹਾਡੇ ਤਿੰਨਾਂ ਸਵਾਲਾਂ ਦੇ ਜਵਾਬ ਹੈਗੇ ਨੇ ਮੇਰੇ ਕੋਲ। ਵਜ਼ੀਰ ਦੀ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਵੀ ਇਹਨੂੰ ਕਿਵੇਂ ਪਤਾ ਲੱਗਾ। ਉਹਨੇ ਪੁੱਛਿਆ, ਆਂਹਦਾ ਵੀ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਮੈਂ ਕੌਣ ਆ ਤੇ ਮੈਂ ਕਿਸੇ ਸਵਾਲਾਂ ਦੇ ਜਵਾਬਾਂ ਵਾਸਤੇ ਨਿਕਲਿਆ ਹਾਂ? ਫਕੀਰ ਨੇ ਨਾ ਰੋਟੀ ਉੱਥੇ ਹੀ ਰੱਖਤੀ ਜਿਵੇਂ ਉਹ ਖਾਣ ਡਿਆ ਸੀ, ਤੇ ਕੋਲ ਪਈ ਪੋਟਲੀ ਉਹਨੇ ਨਾ ਵਜ਼ੀਰ ਵੱਲ ਵਧਾ ਤੀ।
ਵਜ਼ੀਰ ਨੇ ਪੋਟਲੀ ਖੋਲ੍ਹ ਕੇ ਦੇਖੀ ਤੇ ਉਹਦੇ ਵਿੱਚ ਨਾ ਸ਼ਾਹੀ ਲਿਬਾਸ ਸੀਗਾ। ਫਕੀਰ ਨੇ ਦੱਸਿਆ, ਕਹਿੰਦਾ, ਮੈਂ ਵੀ ਨਾ ਕਿਸੇ ਵੇਲੇ ਵਜ਼ੀਰ ਹੁੰਦਾ ਸੀ ਤੇ ਰਾਜਾ ਮੇਰੇ ਤੋਂ ਵੀ ਬਹੁਤ ਖੁਸ਼ ਸੀਗਾ, ਤੇ ਇਹੀ ਤਿੰਨ ਸਵਾਲ ਉਹਨੇ ਤੇਰੇ ਵਾਂਗੂ ਨਾ ਮੇਰੇ ਤੋਂ ਵੀ ਪੁੱਛੇ ਸੀਗੇ, ਤੇ ਹੁਣ ਤੂੰ ਆਂਹਦਾ ਨਤੀਜਾ ਖੁਦ ਦੇਖ ਲੈ। ਤੇ ਵਜ਼ੀਰ ਉਹਨੂੰ ਪੁੱਛਦਾ ਵੀ ਤੁਸੀਂ ਸਵਾਲਾਂ ਦੇ ਜਵਾਬ ਫਿਰ ਨਹੀਂ ਲੱਭੇ ਕਿ ਲੱਭ ਲਏ ਸੀਗੇ? ਫਕੀਰ ਇਸ ਤੇ ਨਾ ਜ਼ੋਰ ਦੀ ਹੱਸਿਆ ਤੇ ਕਹਿੰਦਾ, ਮੈਂ ਨਾ ਸਾਰੇ ਜਵਾਬ ਲੱਭ ਲਏ ਸੀ, ਬਾਦਸ਼ਾਹ ਨੂੰ ਦੱਸ ਵੀ ਦਿੱਤੇ ਸੀ ਤੇ ਅੱਧੀ ਸਲਤਨਤ ਵੀ ਮਿਲ ਗਈ ਸੀ। ਫਿਰ ਆਂਹਦਾ, ਅੱਧੀ ਸਲਤਨਤ ਦਾ ਜਿਹੜਾ ਸੀ ਨਾ ਫਰਮਾਨ, ਉਹ ਮੈਂ ਪਾੜਿਆ ਤੇ ਇੱਥੇ ਕੁਟੀਆ ਵਿੱਚ ਆ ਕੇ ਰਹਿਣ ਲੱਗਾ। ਹੁਣ ਮੈਂ ਤੇ ਮੇਰਾ ਕੁੱਤਾ, ਆਂਹਦਾ, ਇੱਥੇ ਬੜੇ ਸਕੂਨ ਦੀ ਜ਼ਿੰਦਗੀ ਜੀਣ ਡਏ ਆਂ। ਵਜ਼ੀਰ ਦੀ ਹੈਰਾਨੀ ਵਧ ਗਈ, ਪਰ ਉਹਦੇ ਕੋਲ ਅਜੇ ਨਾ ਇਹ ਸਭ ਕੁਝ ਸੁਣਨ ਦਾ ਸਮਾਂ ਨਹੀਂ ਸੀਗਾ। ਉਹਨੇ ਫਰਿਆਦ ਕਰਦੇ ਹੋਏ ਨਾ ਫਕੀਰ ਨੂੰ ਕਹਿੰਦਾ ਵੀ ਮੈਨੂੰ ਇਹਨਾਂ ਸਵਾਲਾਂ ਦੇ ਜਵਾਬ ਦੱਸੋਗੇ? ਫਕੀਰ ਨੇ ਨਾ ਹਾਂ 'ਚ ਸਿਰ ਹਿਲਾਉਂਦੇ ਹੋਏ ਪਤਾ ਕੀ ਆਖਿਆ? ਆਂਹਦਾ, ਪਹਿਲੇ ਦੋ ਸਵਾਲਾਂ ਦੇ ਜਵਾਬ ਤੇ ਮੈਂ ਤੈਨੂੰ ਮੁਫਤ ਦੇ ਦੂੰਗਾ, ਪਰ ਤੀਜੇ ਸਵਾਲ ਦੇ ਜਵਾਬ ਲਈ ਤੈਨੂੰ ਕੀਮਤ ਅਦਾ ਕਰਨੀ ਪਊਗੀ। ਹੁਣ ਵਜ਼ੀਰ ਫਸਿਆ ਸੀ, ਉਹਦੇ ਅੰਦਰ ਲਾਲਚ ਦੀ ਅੱਗ ਵੀ ਮੱਚਣ ਡਈ ਸੀ। ਉਹਨੇ ਤੁਰੰਤ ਹਾਂ ਕਰਤੀ। ਫਕੀਰ ਆਂਹਦਾ, ਤੇਰੇ ਪਹਿਲੇ ਸਵਾਲ ਦਾ ਜਵਾਬ ਇਹ, ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਏ ਮੌਤ। ਕੋਈ ਵੀ ਹੋਵੇ, ਕੁਝ ਵੀ ਹੋਵੇ, ਕੋਈ ਇਸ ਸੱਚਾਈ ਤੋਂ ਬਚ ਨਹੀਂ ਸਕਦਾ। ਤੇ ਤੇਰਾ ਦੂਜਾ ਜਵਾਬ ਏ, ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ ਹੀ ਜ਼ਿੰਦਗੀ ਹੈ। ਸਾਡੇ ਚ ਉਹਨਾਂ ਦਾ ਹਰ ਵਿਅਕਤੀ ਜ਼ਿੰਦਗੀ ਨੂੰ ਧੋਖਾ ਸਮਝ ਕੇ ਤੇ ਧੋਖੇ 'ਚ ਆ ਜਾਂਦਾ ਹੈ। ਫਕੀਰ ਦੇ ਦੋਵਾਂ ਜਵਾਬਾਂ ਨਾਲ ਨਾ ਵਜ਼ੀਰ ਨੂੰ ਤਸੱਲੀ ਹੋ ਗਈ। ਵਜ਼ੀਰ ਨੇ ਹੁਣ ਫਕੀਰ ਤੋਂ ਤੀਜੇ ਸਵਾਲ ਦਾ ਜਵਾਬ ਮੰਗਿਆ ਤੇ ਨਾਲੇ ਸ਼ਰਤ ਪੁੱਛੀ ਵੀ ਕੀ ਸ਼ਰਤ ਹੈ ਤੁਹਾਡੀ ਤੀਜੇ ਸਵਾਲ ਲਈ? ਫਕੀਰ ਨਾ ਹੱਸਿਆ ਤੇ ਕੁੱਤੇ ਅੱਗੋਂ ਦੁੱਧ ਵਾਲਾ ਪਿਆਲਾ ਚੁੱਕ ਕੇ ਨਾ ਉਹਨੇ ਵਜ਼ੀਰ ਦੇ ਅੱਗੇ ਕਰਤਾ ਤੇ ਕਹਿੰਦਾ ਵੀ ਮੈਂ ਤੈਨੂੰ ਨਾ ਤੇਰੇ ਤੀਜੇ ਸਵਾਲ ਦਾ ਜਵਾਬ ਉਦੋਂ ਤੱਕ ਨਹੀਂ ਦਿਆਂਗਾ ਜਦੋਂ ਤੱਕ ਤੂੰ ਇਸ ਦੁੱਧ ਨੂੰ ਨਹੀਂ ਪੀ ਲੈਂਦਾ। ਹੁਣ ਵਜ਼ੀਰ ਦੇ ਮੱਥੇ ਤੇ ਆ ਗਿਆ ਪਸੀਨਾ। ਉਸਨੇ ਨਫ਼ਰਤ ਨਾਲ ਉਹ ਦੁੱਧ ਦਾ ਭਰਿਆ ਪਿਆਲਾ ਜ਼ਮੀਨ ਤੇ ਰੱਖ ਦਿੱਤਾ। ਉਹ ਕਿਸੇ ਵੀ ਕੀਮਤ ਤੇ ਨਾ ਕੁੱਤੇ ਦਾ ਜੂਠਾ ਦੁੱਧ ਨਹੀਂ ਪੀਣਾ ਚਾਹੁੰਦਾ ਸੀ। ਫਕੀਰ ਕਹਿੰਦਾ ਵੀ ਹੁਣ ਤੂੰ, ਤੇਰੇ ਕੋਲ ਦੋ ਹੀ ਰਸਤੇ ਨੇ, ਜਾਂ ਤੇ ਤੂੰ ਇਨਕਾਰ ਕਰ ਦੇ ਤੇ ਸ਼ਾਹੀ ਜਲਾਦ ਤੇਰਾ ਸਿਰ ਕਲਮ ਕਰਨ ਵਾਸਤੇ ਤਿਆਰ ਬੈਠਾ ਹੈ, ਤੇ ਜਾਂ ਤੂੰ ਇਹ ਦੁੱਧ ਪੀ ਲਾ ਜਿਸ ਨਾਲ ਤੇਰੀ ਜਾਨ ਬਚ ਜੂਗੀ ਤੇ ਤੂੰ ਅੱਧੀ ਸਲਤਨਤ ਦਾ ਮਾਲਕ ਬਣ ਜਾਏਗਾ।
ਫੈਸਲਾ ਹੁਣ ਵਜ਼ੀਰ ਦੇ ਹੱਥ ਵਿੱਚ ਆ। ਵਜ਼ੀਰ ਹੁਣ ਦੁਚਿੱਤੀ 'ਚ ਫਸ ਗਿਆ। ਇੱਕ ਪਾਸੇ ਮੌਤ ਤੇ ਦੂਜੇ ਪਾਸੇ ਜ਼ਿੰਦਗੀ ਤੇ ਅੱਧੀ ਸਲਤਨਤ, ਪਰ ਇਸ ਦੀ ਕੀਮਤ ਕੁੱਤੇ ਦਾ ਜੂਠਾ ਦੁੱਧ। ਉਹ ਸੋਚਦਾ ਰਿਹਾ ਤੇ ਆਖਰ ਨਾ ਉਹਦਾ ਆਤਮ ਸਨਮਾਨ ਹਾਰ ਗਿਆ। ਉਹਨੇ ਕੁੱਤੇ ਦਾ ਜੂਠਾ ਦੁੱਧ ਚੁੱਕਿਆ ਤੇ ਇੱਕੋ ਸਾਹੇ ਪੀ ਗਿਆ। ਫਕੀਰ ਜ਼ੋਰ ਦੀ ਹੱਸਿਆ ਤੇ ਕਹਿੰਦਾ, ਮੇਰੇ ਬੱਚੇ, ਤੇਰੇ ਤੀਜੇ ਸਵਾਲ ਦਾ ਜਵਾਬ, ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਉਸ ਦੀ ਗਰਜ ਹੁੰਦੀ ਹੈ। ਇਹ ਉਸ ਨੂੰ ਕੁੱਤੇ ਦਾ ਜੂਠਾ ਦੁੱਧ ਪੀਣ ਲਈ ਵੀ ਮਜਬੂਰ ਕਰ ਦਿੰਦੀ ਹੈ। ਤੇ ਇਹ ਉਹ ਸੱਚ ਹੈ ਜਿਸ ਨੇ ਮੈਨੂੰ ਸਲਤਨਤ ਦਾ ਫਰਮਾਨ ਪਾੜ ਕੇ ਇਸ ਕੁਟੀਆ ਵਿੱਚ ਕੁੱਤੇ ਨਾਲ ਬੈਠਣ ਲਈ ਮਜਬੂਰ ਕਰ ਦਿੱਤਾ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਜਿਵੇਂ ਜਿਵੇਂ ਮੈਂ ਜ਼ਿੰਦਗੀ ਦੇ ਧੋਖੇ ਵਿੱਚ ਆਵਾਂਗਾ, ਮੌਤ ਦੀ ਸੱਚਾਈ ਨੂੰ ਝੁਠਲਾਉਂਦਾ ਜਾਵਾਂਗਾ ਤੇ ਮੌਤ ਨੂੰ ਜਿੰਨਾ ਝੁਠਲਾਵਾਂਗਾ, ਓਨਾ ਹੀ ਗਰਜ ਦੀ ਦਲਦਲ ਵਿੱਚ ਧੱਸਦਾ ਜਾਊਂਗਾ। ਫਕੀਰ ਨੇ ਵਜ਼ੀਰ ਨੂੰ ਕਿਹਾ, ਬਸ ਮੇਰਾ ਇਹ ਮਸ਼ਵਰਾ ਹੈ ਕਿ ਤੂੰ ਜ਼ਿੰਦਗੀ ਦੀਆਂ ਇਹਨਾਂ ਤਿੰਨ ਸੱਚਾਈਆਂ ਨੂੰ ਜਾਣ ਲਵੇਂ, ਤੇਰੀ ਜ਼ਿੰਦਗੀ ਚੰਗੀ ਗੁਜ਼ਰੇਗੀ। ਵਜ਼ੀਰ ਨੇ ਵਜ਼ੀਰ ਇਹਨਾਂ ਸੱਚਾਈਆਂ ਨੂੰ ਸਮਝ ਚੁੱਕਾ ਸੀ। ਜਿਵੇਂ ਜਿਵੇਂ ਉਹ ਮਹਿਲ ਵੱਲ ਵਧ ਰਿਹਾ ਸੀ ਨਾ, ਉਹ ਇਹਨਾਂ ਅਹਿਸਾਸਾਂ ਨਾਲ ਹੀ ਮਹਿਲ ਵਿੱਚ ਪਹੁੰਚਿਆ, ਇਹਨਾਂ ਸੋਚਾਂ ਵਿੱਚ ਹੀ ਮਹਿਲ ਵਿੱਚ ਪਹੁੰਚਿਆ। ਪਰ ਉਸ ਦੇ ਨਾ ਵੱਸੋਂ ਬਾਹਰ ਹੋ ਗਈ ਗੱਲ ਇਹ ਸੱਚਾਈ ਜਾਣ ਕੇ ਸਾਰੀ। ਉਹਦੇ ਸੀਨੇ 'ਚ ਨਾ ਇੱਕ ਚੀਸ ਜਿਹੀ ਉੱਠੀ। ਉਹ ਘੋੜੇ ਤੋਂ ਡਿੱਗਾ, ਇੱਕ ਲੰਮਾ ਸਾਹ ਲਿਆ ਤੇ ਉਹਦੀ ਜਿਹੜੀ ਰੂਹ ਸੀ ਨਾ, ਉਸੇ ਸਮੇਂ ਸਰੀਰ ਚੋਂ ਨਿਕਲ ਗਈ। ਸੋ ਦੋਸਤੋ, ਕਿਸੇ ਦਿਨ ਸਾਨੂੰ ਤਸੱਲੀ ਨਾਲ ਬੈਠ ਕੇ ਨਾ ਜ਼ਿੰਦਗੀ ਦੇ ਇਹਨਾਂ ਬੁਨਿਆਦੀ ਸਵਾਲਾਂ ਤੇ ਜ਼ਰੂਰ ਗੌਰ ਕਰਨੀ ਚਾਹੀਦੀ। ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਕਿਤੇ ਅਸੀਂ ਜ਼ਿੰਦਗੀ ਦੇ ਧੋਖੇ ਵਿੱਚ ਆ ਕੇ ਗਰਜ ਦੇ ਪਿੱਛੇ ਤਾਂ ਨਹੀਂ ਭੱਜ ਰਹੇ, ਅਸੀਂ ਕਿਤੇ ਇਸ ਕਹਾਣੀ ਦੇ ਵਜ਼ੀਰ ਤਾਂ ਨਹੀਂ ਬਣ ਗਏ। ਜਿਸ ਦਿਨ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ ਨਾ, ਉਸ ਦਿਨ ਅਸੀਂ ਜਿਉਣਾ ਸਿੱਖ ਜਾਵਾਂਗੇ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਲੱਗੀ ਹੈ ਨਾ, ਤੇ ਇਸ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਨਾ ਹੌਸਲਾ ਜ਼ਰੂਰ ਵਧਾਇਓ, ਤਾਂ ਕਿ ਮੈਂ ਇਦਾਂ ਦੀਆਂ ਹੋਰ ਵੀ ਕਹਾਣੀਆਂ ਤੁਹਾਡੇ ਵਾਸਤੇ ਲੈ ਕੇ ਆ ਸਕਾਂ, ਜਿਹਦੇ ਨਾਲ ਕਿਸੇ ਨੂੰ ਕੋਈ ਚੰਗੀ ਸੇਧ ਮਿਲ ਸਕੇ, ਚੰਗਾ ਉਹਦੀ ਜ਼ਿੰਦਗੀ 'ਚ ਕੋਈ ਬਦਲਾਅ ਆ ਸਕੇ। ਸੋ ਦੋਸਤੋ, ਧੰਨਵਾਦ।